ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤ ਸਰਕਾਰ ਵੱਲੋਂ F P O ਯਾਨੀ ਕਿ ਕਿਸਾਨ ਉਤਪਾਦਕ ਸੰਗਠਨ ਨੂੰ ਬਹੁਤ ਉਤਸ਼ਾਹਿਤ ਕੀਤਾ ਜਾ ਰਿਹਾ ਔਰ F P O ਵੱਲੋਂ ਬਣਾਏ ਹੋਏ ਪ੍ਰੋਡਕਟ, ਉਹ ਤਿਆਰ ਕੀਤੇ ਹੋਏ ਪ੍ਰੋਡਕਟ ਜਦੋਂ ਖਰੀਦਦਾਰ ਨੂੰ ਵਾਜਬ ਰੇਟ ਤੇ ਮਿਲਦੇ ਹਨ ਤੇ ਕਿਸਾਨ ਨੂੰ ਵੀ ਫਾਇਦਾ ਹੁੰਦਾ ਹੈ ਤੇ ਖਰੀਦਦਾਰ ਨੂੰ ਵੀ ਫਾਇਦਾ ਹੁੰਦਾ ਹੈ। ਸੋ ਇਸੇ ਤਰ੍ਹਾਂ ਦਾ ਹੀ ਇੱਕ ਅੱਜ ਮੇਲਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਲੱਗ ਰਿਹਾ, ਜਿੱਥੇ ਕਿ ਪੰਜਾਬ ਭਰ ਤੋਂ ਸਾਰੇ ਹੀ F P O ਔਰ ਖਰੀਦਦਾਰ ਆਏ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਮੇਲੇ ਦੇ ਵਿੱਚ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ ਰੋਪੜ Agro Women Farmer Producer Company ਦਾ ਸੀ ਈ ਓ ਹਾਂ। ਇਹ F P O ਆਪਣਾ ਦਸ ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਆਪਾਂ ਰਜਿਸਟਰ ਕਰਵਾਈ ਸੀ। ਇਹ F P O ਦਾ ਪ੍ਰੋਜੈਕਟ ਸੈਂਟਰ ਗਵਰਨਮੈਂਟ ਦੇ S F A C, Ministry of Agriculture Department ਦੇ ਇੱਕ ਪ੍ਰੋਜੈਕਟ ਰਾਹੀਂ ਆਪਾਂ F P O ਬਣਾਈ ਹੈ, ਜਿਸ ਵਿੱਚ ਉਹ ਦਸ ਉਹਨਾਂ ਦਾ ਦਸ ਹਜ਼ਾਰ F P O ਬਣਾਉਣ ਦਾ ਟੀਚਾ ਇੱਕ ਸਾਲ ਦੇ ਚਾਰ ਸਾਲ ਦੇ ਵਿੱਚ। ਤੇ ਇਹਦੇ ਅੰਡਰ ਹੀ ਆਪਾਂ ਇੱਕ ਲੇਡੀਜ਼ ਦੇ ਗਰੁੱਪ ਬਣਾ ਕੇ, ਇੱਕ ਕਿਸਾਨ ਜਿਹੜੀ ਲੇਡੀਜ਼ ਹੁੰਦੀਆਂ ਨੇ ਉਹਨਾਂ ਦਾ ਗਰੁੱਪ ਬਣਾ ਕੇ ਇਹ F P O register ਕਰਵਾਈ ਹੈ। ਤੇ ਇਹ F P O register ਕਰਾਈ ਨੂੰ ਸਾਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਹੈ। ਤੇ ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕਿਸਾਨ ਜਿਹੜੇ ਲੇਡੀਜ਼ ਨੇ ਤੇ ਕਿਸਾਨ ਜਿੰਨੇ ਵੀ ਨੇ, ਉਹਨਾਂ ਨੂੰ ਜੋੜ ਕੇ ਆਪਣੇ ਨਾਲ ਤੇ ਉਹਨਾਂ ਨੂੰ ਇਨਪੁਟ ਜਿਹੜੀ ਐਗਰੀਕਲਚਰ ਇਨਪੁਟ ਦੀ ਸਰਵਿਸ ਪ੍ਰੋਵਾਈਡ ਕਰਵਾਉਂਦੇ ਆ। ਤੇ ਉਸ ਤੋਂ ਇਲਾਵਾ ਆਪਾਂ ਮੱਕੀ ਅਤੇ ਸਰ੍ਹੋਂ ਦੀ ਫਸਲ ਦੇ ਉੱਤੇ ਕੰਮ ਕਰ ਰਹੇ ਹਾਂ ਜੀ, ਤਾਂ ਕਿ ਕਿਸਾਨਾਂ ਨੂੰ ਆਪਾਂ ਜਿਹੜੀ ਕ੍ਰੋਪ ਡਿਵਰਸੀਫਿਕੇਸ਼ਨ ਵਿੱਚ ਲੈ ਕੇ ਜਾ ਸਕੀਏ, ਜਿਸ ਵਾਸਤੇ ਅਸੀਂ ਮੱਕੀ ਅਤੇ ਸਰ੍ਹੋਂ ਤੇ ਕੰਮ ਕਰ ਰਹੇ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਪਾਂ ਸਰ੍ਹੋਂ ਦਾ ਤੇਲ ਰੱਖਿਆ ਹੋਇਆ, ਇਹ ਆਪਣਾ ਸਰ੍ਹੋਂ ਆਪਾਂ ਜਿਹੜੇ ਆਪਣੇ ਕਿਸਾਨ ਬੀਬੀਆਂ ਨੇ, ਕਿਸਾਨ ਲੋਕ ਨੇ, ਉਹਨਾਂ ਨੂੰ ਆਪਾਂ ਸਰ੍ਹੋਂ ਦਾ ਬੀਜ ਪ੍ਰੋਵਾਈਡ ਕਰਵਾ ਕੇ ਵਿਦਆਊਟ ਕੈਮੀਕਲ ਅਸੀਂ ਔਰਗੈਨਿਕ ਸਰ੍ਹੋਂ ਉਗਾਉਂਦੇ ਹਾਂ ਤੇ ਉਸੇ ਨੂੰ ਪ੍ਰੋਕਿਉਰ ਕਰਕੇ ਆਪਣੀ ਐਫ ਪੀ ਸੀ ਦੇ ਅੰਡਰ ਉਸ ਦਾ ਹੀ ਆਪਾਂ ਸਰ੍ਹੋਂ ਦਾ ਤੇਲ ਕੋਲਡ ਪ੍ਰੋਸੈਸਰ ਰਾਹੀਂ ਕੋਲਡ ਪ੍ਰੋਸੈਸਰ ਰਾਹੀਂ ਆਪਾਂ ਤਿਆਰ ਕਰਕੇ ਉਹਨੂੰ ਅੱਗੇ ਸੇਲ ਕਰਦੇ ਹਾਂ। ਤੇ ਆਪਣੀ ਇਸ ਐਫ ਪੀ ਸੀ ਦੇ ਵਿੱਚ ਵੱਧ ਤੋਂ ਵੱਧ ਪੰਜ ਸੌ ਲੇਡੀਜ਼ ਮੈਂਬਰ ਬਣ ਚੁੱਕੀਆਂ ਨੇ।
ਮੇਰਾ ਨਾਮ ਮਨਜੀਤ ਕੌਰ ਆ, ਮੇਰਾ ਨਾਮ ਢਿੱਲਵਾਂ, ਮੈਂ ਐਫ ਪੀ ਓ ਦੀ ਸੈਕ ਮੈਨੇਜਰ ਹਾਂ। ਮੈਨੂੰ ਇਸ ਅਸੀਂ ਐਫ ਪੀ ਓ ਬਣਾਇਆ ਜਿਸ ਵਿੱਚ ਸਾਢੇ ਤਿੰਨ ਸੌ ਮੈਂਬਰ ਜੁੜੇ ਹਾਂ।
ਜੁੜੇ ਹਾਂ। ਅਸੀਂ ਸਰ੍ਹੋਂ ਦਾ ਤੇਲ ਅਤੇ ਹਲਦੀ ਦਾ ਕੰਮ ਸਟਾਰਟ ਕਰਿਆ। ਇਹ ਇਸ ਨਾਲ ਜੁੜ ਕੇ ਸਾਨੂੰ ਬਹੁਤ ਵਧੀਆ ਲੱਗਿਆ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ, ਮਹਿੰਦਰਾ ਆਰਗੈਨਿਕ ਲਹਿਰਾ ਗਾਗਾ। ਅਸੀਂ ਐਫਬੀਓ ਸੰਗਰੂਰ ਦੇ ਵੱਲੋਂ ਅੱਜ ਦਸ ਸਟਾਲਾਂ ਇੱਥੇ ਲਾਈਆਂ ਨੇ, ਜਿਹਦੇ ਵਿੱਚ ਸਾਡੇ ਕੋਲੇ ਸਾਰਾ ਰਸੋਈ ਦਾ ਸਮਾਨ, ਜਿਵੇਂ ਦਾਲਾਂ, ਮਸਾਲੇ, ਮਸਾਲਿਆਂ ਦੇ ਵਿੱਚ ਹਲਦੀ, ਗਰਮ ਮਸਾਲਾ, ਨਮਕ, ਲਾਲ ਮਿਰਚ ਤੇ ਸਿਰਕੇ, ਸਾਰੇ ਤਰ੍ਹਾਂ ਦੇ ਸਿਰਕੇ ਜਿਨ੍ਹਾਂ ਨੂੰ ਵਿਨੇਗਰ ਕਹਿੰਦੇ ਨੇ, ਬੜੇ ਜ਼ਰੂਰੀ ਨੇ ਉਹ। ਉਸ ਤੋਂ ਬਾਅਦ ਸਾਡੇ ਕੋਲੇ ਗੁੜ, ਸ਼ੱਕਰ, ਸਰ੍ਹੋਂ ਦਾ ਤੇਲ ਤੇ ਅਮਰੂਦ ਜਿਹੜੇ ਤਾਜ਼ੇ ਅੱਜ ਤੁਸੀਂ ਤੋੜ ਕੇ ਲਿਆਂਦੇ ਨੇ, ਉਹ ਅਮਰੂਦ ਵੀ ਇਸ ਮੰਡੀ ਦੇ ਵਿੱਚ ਲੈ ਕੇ ਆਇਆ। ਉਸ ਕੁਛ ਚੂਰਨ ਤੇ ਬਿਸਕੁਟ ਤੇ ਸਾਡੇ ਚਾਕਲੇਟ ਜੋ ਸਾਡੇ ਸੈਲਫ ਹੈਲਪ ਗਰੁੱਪ ਬਣਾਉਂਦੇ ਨੇ, ਉਹ ਅਸੀਂ ਅੱਜ ਲੈ ਕੇ ਇਸ ਐਫਬੀਓ ਮੰਡੀ ਦੇ ਵਿੱਚ ਆਏ ਹਾਂ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਕੋਈ ਸਾਹਿਬ, ਜ਼ਿਲ੍ਹਾ ਸੰਗਰੂਰ ਆ ਤੇ ਮੈਂ ਗਿਆਰਾਂ ਕਿਸਮ ਦੇ ਸਿਰਕੇ, ਆਰਗੈਨਿਕ ਸਿਰਕੇ ਬਣਾਉਣਾ ਜੀ। ਇਹ ਪੰਜ ਹਜ਼ਾਰ ਸਾਲ ਦੀ ਕਾਢ ਆ ਇਹ, ਇਹਦੇ ਨਾਲ ਕਈ ਬਿਮਾਰੀਆਂ ਠੀਕ ਹੁੰਦੀਆਂ ਨੇ ਤੇ ਮੈਂ ਆਰਗੈਨਿਕ ਹਲਦੀ ਵੀ ਲਿਆਂਦੀ ਹੈ ਜੀ।
ਮੇਰਾ ਨਾਮ ਕਿਰਨਪਾਲ ਕੌਰ ਹੈ, ਪਿੰਡ ਖੇੜੀ ਸਾਹਿਬ, ਜ਼ਿਲ੍ਹਾ ਸੰਗਰੂਰ ਜੀ। ਮੇਰੇ ਗਰੁੱਪ ਦਾ ਨਾਮ Shri Guru Nanak Dev Ji self help group ਹੈ ਤੇ ਜਿਸ ਦੇ ਵਿੱਚ ਮੈਂ ਔਰਗੈਨਿਕ ਪ੍ਰੋਡਕਟ ਤਿਆਰ ਕਰਦੇ ਹਾਂ ਬਿਨਾਂ ਕੈਮੀਕਲ ਤੋਂ, ਜਿਸ ਦੇ ਵਿੱਚ ਮਸਾਲੇ ਆ ਜਾਂਦੇ ਨੇ ਜੀ, ਚਾਟ ਮਸਾਲਾ ਆ ਗਿਆ, ਚਾਹ ਵਾਲਾ ਮਸਾਲਾ ਤੇ ਇਸ ਚਾਹ ਵਾਲਾ ਮਸਾਲਾ ਆ ਗਿਆ ਜੀ, ਤੇ ਇਸ ਤੋਂ ਬਾਅਦ ਸਾਬਣ ਤੇ ਅਚਾਰ ਆ ਗਏ ਜੀ, ਜੋ ਅਸੀਂ ਬਿਨਾਂ ਕੈਮੀਕਲ ਤੋਂ ਤਿਆਰ ਕਰਦੇ ਹਾਂ।
ਮੇਰਾ ਨਾਮ ਅਸ਼ੋਕ ਕੁਮਾਰ, ਮੇਰਾ ਪਿੰਡ ਰਾਏਪੁਰ ਰਾਈਆਂ ਔਰ ਬਲਾਕ ਨਕੋਦਰ ਤੋਂ। ਤੇ ਸਾਡਾ ਭਾਰਤ ਸਰਕਾਰ ਦੁਆਰਾ ਐਫਪੀਓ ਬਣਿਆ ਹੋਇਆ ਵਾ, ਜਿਹਦੇ ਵਿੱਚ ਭਾਰਤ ਸਰਕਾਰ ਦੀਆਂ ਅ, ਅਨੁਸਾਰ ਗਰੁੱਪ ਬਣਿਆ ਹੋਇਆ ਵਾ ਐਫਪੀਓ। ਇਹਦੇ ਵਿੱਚ ਜਿੱਦਾਂ ਸਾਡੇ ਕੋਲ ਮੈਂਬਰ ਆ, ਸੱਤ ਸੌ ਪੰਜਾਹ ਮੈਂਬਰ ਆ, ਪਰ ਮੈਂਬਰ ਦਾ ਦੋ ਹਜ਼ਾਰ ਰੁਪਈਆ ਪਰ ਸ਼ੇਅਰ ਹੋਲਡਰ ਹੈਗਾ ਵਾ ਇਹਦੀ ਫੀਸ ਮਿਕਸ। ਜਿੰਨਾ ਸਾਡੇ ਕੋਲ ਸ਼ੇਅਰ ਹੋਲਡਰ ਇਕੱਠਾ ਹੁੰਦਾ ਵਾ, ਜਿੱਦਾਂ ਮੰਨ ਲਓ ਸਾਢੇ ਸੱਤ ਸੌ ਮੈਂਬਰ ਆ ਸਾਡੇ ਕੋਲ, ਚੌਦਾਂ ਪੰਦਰਾਂ ਲੱਖ ਦੇ ਕਰੀਬ ਪੇਮੈਂਟ ਆਈ ਹੋਈ ਆ, ਇੰਨਾ ਹੀ ਸਾਨੂੰ ਸਰਕਾਰ ਸਹਿਯੋਗ ਦਿੰਦੀ ਆ। ਔਰ ਇਹਦੇ ਮੁਤਾਬਕ ਸਾਨੂੰ ਜਿੱਦਾਂ ਮੰਨ ਲਓ ਇਹਦੇ 'ਚ ਅਸੀਂ ਅ, ਹਰ ਤਰ੍ਹਾਂ ਦੇ, ਜਿੱਦਾਂ ਸਾਡੇ ਕੋਲ ਲਸਣ ਆ, ਚੌਲ ਆ, ਆਲੂ ਆ, ਪ੍ਰੋਡਕਟ ਤਿਆਰ ਕਰ ਰਹੇ ਆ। ਉਹ ਵੀ ਵਿੱਚੋਂ ਕੋਸ਼ਿਸ਼ ਹੈਗੀ ਆ, ਜਿੱਦਾਂ ਲਸਣ ਔਰਗੈਨਿਕ ਆ, ਚੌਲ ਵੀ ਔਰਗੈਨਿਕ ਆ, ਆਲੂ ਵੀ, ਜਿੱਦਾਂ ਅਸੀਂ ਖੇਤੀ ਕਰ ਰਹੇ ਆ ਤੇ ਇਹਦੇ ਮੁਤਾਬਕ ਅਸੀਂ ਮਤਲਬ ਭਾਰਤ ਸਰਕਾਰ ਦੇ ਅੰਡਰ ਹੀ ਕੰਮ ਕਰ ਰਹੇ ਆ ਜਿੱਦਾਂ ਵੀ ਆ, ਔਰ ਸਰਕਾਰ ਦਾ ਬਹੁਤ ਜ਼ਿਆਦਾ ਸਹਿਯੋਗ ਹੈਗਾ ਇਹਦੇ ਵਿੱਚ।
ਮੇਰਾ ਨਾਮ ਜਗਤਾਰ ਸਿੰਘ ਹੈ। ਸੋ ਅਸੀਂ Beat It Natural Products Private Limited company ਚਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸ਼ਹਿਦ ਤੇ ਸ਼ਹਿਦ ਤੋਂ ਬਣੇ ਹੋਏ ਪਦਾਰਥ ਸੇਲ ਕਰਦੇ ਹਾਂ। ਅੱਜ ਵੀ ਅਸੀਂ ਕਿਸਾਨ ਮੇਲੇ ਦਾ ਹਿੱਸਾ ਬਣੇ ਹਾਂ, ਜਿੱਥੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਕਿਸਾਨ ਅਵੇਅਰ ਹੋ ਰਹੇ ਆ। ਉੱਥੇ ਨਾਲ ਨਾਲ ਅਸੀਂ ਲੋਕਾਂ ਨੂੰ ਸ਼ਹਿਦ, ਬੀ ਪੋਲਣ ਔਰ ਬੀ ਪੋਲਣ ਤੋਂ ਬਣੇ ਹੋਏ ਡਰਿੰਕ ਹੈ ਜਿਹੜੇ, ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਆਰਗੈਨਿਕ ਪ੍ਰੋਡਕਟ ਹੈਗੇ ਆ, ਉਹਨਾਂ ਬਾਰੇ ਲੋਕਾਂ ਨੂੰ ਜਾਣਕਾਰੀ ਹੈ ਜਿਹੜੀ ਦੇ ਰਹੇ ਆ। ਔਰ ਖਾਸ ਗੱਲ ਕਰਕੇ ਕਿਉਂਕਿ ਸਾਡਾ ਸਟਾਰਟਅਪ ਹੈ, ਸਟਾਰਟਅਪ ਇੰਡੀਆ ਦੇ ਵਿੱਚ ਵੀ ਸਾਡੇ ਪ੍ਰੋਡਕਟ ਰਜਿਸਟਰਡ ਹੈ ਔਰ ਸਾਨੂੰ ਪੱਬੀ ਦੇ ਜ਼ਰੀਏ ਜਿਹੜੀ ਸਹਾਇਤਾ, ਵਿੱਤੀ ਸਹਾਇਤਾ ਵੀ ਮਿਲੀ ਹੈ। ਸੋ ਇਸ ਕਰਕੇ ਅੱਜ ਅਸੀਂ ਇਸ ਕਿਸਾਨ ਮੇਲੇ ਦੇ ਵਿੱਚ ਇਹ ਸਾਰੇ ਸ਼ਹਿਦ ਦੇ ਪਦਾਰਥ, ਸ਼ਹਿਦ ਤੇ ਸ਼ਹਿਦ ਤੋਂ ਬਣੇ ਹੋਏ ਪਦਾਰਥ ਆ ਜਿਹੜੇ, ਉਹ ਸੇਲ ਕਰ ਰਹੇ ਹਾਂ।
ਮੇਰਾ ਨਾਮ ਧੀਰਜ ਬਲੋਤਰਾ ਹੈ ਜੀ, ਸਾਡਾ ਰੋਪੜ ਜ਼ਿਲ੍ਹਾ ਹੈ ਜੀ। ਸਾਡੀ ਐਫ ਪੀ ਓ ਹੈ ਜੀ ਚਮਕੌਰ ਸਾਹਿਬ ਪ੍ਰੋਡਿਊਸਰ ਕੰਪਨੀ ਲਿਮਟਿਡ ਦੇ ਨਾਮ ਤੋਂ ਸਾਡੀ ਐਫ ਪੀ ਓ ਹੈ ਜੀ। ਅਸੀਂ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਆਪਣੀ ਐਫ ਪੀ ਓ ਰਜਿਸਟਰਡ ਕਰਾਈ ਸੀ। ਸਾਡਾ ਸੀ ਬੀ ਬੀ ਓ ਜੀ ਕ੍ਰਿਸ਼ੀ ਵਿਕਾਸ ਸਹਿਕਾਰੀ ਸਮਿਤੀ ਲਿਮਟਿਡ ਜੈਪੁਰ ਤੋਂ ਹੈ ਜੀ। ਸਾਨੂੰ ਐਸ ਐਫ ਐਸ ਸੀ ਵੱਲ ਤੋਂ ਜੀ ਫੰਡਿੰਗ ਆਉਂਦੀ ਹੈ ਜੀ। ਇਹ ਜਿਹੜੀ ਅਸੀਂ ਐਫ ਪੀ ਓ ਖੋਲ੍ਹੀ ਹੈ ਜੀ, ਇਹ ਭਾਰਤ ਸਰਕਾਰ ਦਾ ਇੱਕ ਪ੍ਰੋਗਰਾਮ ਹੈ, ਦਸ ਹਜ਼ਾਰ ਐਫ ਪੀ ਓ ਦੇ ਤਹਿਤ ਸਾਡੀ ਇਹ ਐਫ ਪੀ ਓ ਖੋਲ੍ਹੀ ਹੈ ਜੀ, ਜਿਹਦੇ ਨਾਲ ਸਾਡੇ ਨਾਲ ਇਸ ਟਾਈਮ ਤਿੰਨ ਸਾਲਾਂ ਤੋਂ ਸਾਡੀ ਐਫ ਪੀ ਓ ਚੱਲਦੀ ਪਈ ਹੈ ਜੀ, ਜਿਸ ਦੇ ਵਿੱਚ ਅਸੀਂ ਹਜੇ ਤੱਕ ਅਸੀਂ ਸਾਢੇ ਚਾਰ ਸੌ ਕਿਸਾਨ ਜੋੜ ਚੁੱਕੇ ਹਾਂ ਜੀ। ਸਾਡੇ ਅਸੀਂ ਇਸ ਸੰਗਰੂਰ ਐਫ ਪੀ ਓ ਮੇਲੇ ਦੇ ਵਿੱਚ ਜੀ ਆਪਣੇ ਪ੍ਰੋਡਕਟ ਲੈ ਕੇ ਆਏ ਹੋਏ ਹਾਂ ਜੀ। ਗੰਡੋਆ ਖਾਦ ਹੈ ਜੀ ਸਾਡੇ ਕੋਲ, ਵਰਮੀ ਕੰਪੋਸਟ ਤੇ ਨਾਲੇ ਸਾਡੇ ਕੋਲ ਸ਼ਹਿਦ ਹੈ ਜੀ। ਤੇ ਇਹ ਸਾਰੇ ਪ੍ਰੋਡਕਟ ਸਾਡੇ ਓ ਐਨ ਡੀ ਸੀ ਤੇ ਪਲੇਟਫਾਰਮ ਦੇ ਉੱਤੇ ਰਜਿਸਟਰਡ ਨੇ ਜੀ। ਇਹਦੇ ਨਾਲ ਨਾਲ ਸਰ ਸਾਨੂੰ ਇਫਕੋ ਕੰਪਨੀ ਵੱਲ ਤੋਂ ਸਪਾਂਸਰ ਹੋਇਆ ਡਰੋਨ ਜੀ। ਅਸੀਂ ਡਰੋਨ ਦੇ ਨਾਲ ਆਪਣੇ ਚਮਕੌਰ ਸਾਹਿਬ ਹਲਕੇ ਦੇ ਵਿੱਚ ਜੀ ਆਪਣੇ ਫਾਰਮਰ ਕਿਸਾਨਾਂ ਦੀ ਅਸੀਂ ਡਰੋਨ ਰਾਹੀਂ ਸਪਰੇਅ ਕਰਦੇ ਹਾਂ ਜੀ ਖੇਤਾਂ ਦੇ ਵਿੱਚ। ਤਕਰੀਬਨ ਅਸੀਂ ਹਜੇ ਤੱਕ ਅਸੀਂ ਸੌ ਕੁ ਕਿੱਲਾ ਸਪਰੇਅ ਕਰ ਚੁੱਕੇ ਹਾਂ ਗੰਨੇ ਉੱਤੇ ਜੀ, ਜਿਹਦਾ ਬਹੁਤ ਜ਼ਬਰਦਸਤ ਰਿਜ਼ਲਟ ਹੈ ਜੀ। ਗੰਨੇ ਦੇ ਨ- ਉੱਤੇ ਅ, ਜਿਹੜੀ ਆਪਣੀ ਗੋਬ ਦੀ ਸੁੰਡੀ ਪੈ ਗਈ ਸੀ ਜੀ ਗੰਨੇ ਦੀ ਪੋਰੀ ਦੇ ਵਿੱਚ ਜੀ, ਉਹ ਅਸੀਂ ਸੌ ਕਿੱਲੇ ਸਪਰੇਅ ਕਰਿਆ ਤੇ ਉਹਦਾ ਬਹੁਤ ਜ਼ਬਰਦਸਤ ਰਿਜ਼ਲਟ ਮਿਲਿਆ ਜੀ ਸਾਨੂੰ ਡਰੋਨ ਰਾਹੀਂ ਸਪਰੇਅ ਕਰਨ ਦਾ ਜੀ। ਤੇ ਸਾਡੀ ਜਿਹੜੀ ਡਰੋਨ ਦੀ ਐਡਵਾਂਸ ਬੁਕਿੰਗ ਚੱਲੀ ਹੋਈ ਹੈ ਜੀ, ਮਤਲਬ ਕਿ ਸਾਨੂੰ ਤੇ ਕੋਲ ਬੇਲ ਨਹੀਂ ਹੈਗੀ ਜੀ, ਸਾਨੂੰ ਇੰਨੀ ਸਪਰੇਅ ਦੀ ਆਰਡਰ ਮਿਲਿਆ ਹੋਇਆ ਜੀ। ਤੇ ਇਹਦੇ ਨਾਲ ਨਾਲ ਜੀ ਅਸੀਂ ਕਿਸਾਨਾਂ ਦੇ ਆਪਣੇ ਕੁਝ ਕਿਸਾਨ ਹੈ ਜਿਨ੍ਹਾਂ ਨੂੰ ਅਸੀਂ ਗੰਡੋਆ ਖਾਦ ਦਾ ਕਿੱਤਾ ਦਿੱਤਾ ਹੋਇਆ ਜੀ, ਜਿਹੜਾ ਗੰਡੋਆ ਖਾਦ ਦਾ ਕੰਮ ਕਰਦੇ ਆ, ਤੇ ਅਸੀਂ ਉਹਨਾਂ ਤੋਂ ਆਪਣਾ ਉਹ ਪ੍ਰੋਡਕਟ ਲੈ ਕੇ ਜੀ ਅਸੀਂ ਖੁਦ ਅ, ਉਹਨਾਂ ਆਪਣਾ ਐਫ ਪੀ ਓ ਦਾ ਇੱਕ ਬ੍ਰਾਂਡ ਬਣਾ ਕੇ ਜੀ ਆਪਾਂ ਸੇਲ ਕਰਦੇ ਹਾਂ। ਨਾਲੇ ਸਾਡੇ ਕੋਲ ਸ਼ਹਿਦ ਹੈ ਜੀ, ਜਿਹੜਾ ਅਸੀਂ ਫਾਰਮਰ ਤੋਂ ਖਰੀਦ ਕੇ ਜੀ ਉਹਨਾਂ ਦਾ ਪ੍ਰੋਡਕਟ ਬਣਾ ਕੇ ਜੀ ਅਸੀਂ ਉਹਨਾਂ ਦਾ ਸੇਲ ਕਰਦੇ ਹਾਂ ਜੀ।
ਮੇਰਾ ਨਾਮ ਦਿਲਰਾਜ ਸਿੰਘ ਹੈ, ਮੈਂ ਝੁਨੀਰ ਫਾਰਮਰ ਪ੍ਰੋਡਿਊਸਰ ਤੋਂ ਆਇਆ ਹੋਇਆ। ਮੈਂ ਸੰਗਰੂਰ ਐਫ ਪੀ ਓ ਮੇਲੇ ਦੇ ਵਿੱਚ ਆਇਆ ਹੋਇਆ। ਅਸੀਂ ਸ਼ਹਿਦ ਲੈ ਕੇ ਆਏ ਹੋਏ ਹਾਂ ਅਤੇ ਦਾਲ ਲੈ ਕੇ ਆਏ ਹੋਏ ਹਾਂ ਅਤੇ ਅਤੇ ਮੂੰਗੀ ਦੀ ਦਾਲ ਅਤੇ ਛੋਲਿਆਂ ਦੀ ਦਾਲ ਲੈ ਕੇ ਆਏ ਹੋਏ ਹਾਂ। ਅਸੀਂ ਬਿਲਕੁਲ ਔਰਗੈਨਿਕ ਪ੍ਰੋਡਕਟ ਆਪਣੇ ਲੈ ਕੇ ਆਏ ਹੋਏ ਹਾਂ। ਸਾਡੇ ਐਫ ਪੀ ਓ ਦੇ ਵਿੱਚ ਸਾਢੇ ਤਿੰਨ ਸੌ ਮੈਂਬਰ ਰਜਿਸਟਰਡ ਹੈ। ਅਸੀਂ ਆਪਣੀ ਐਫ ਪੀ ਓ ਦੋ ਹਜ਼ਾਰ ਤੇਈ ਵਿੱਚ ਰਜਿਸਟਰਡ ਕਰਵਾਈ ਸੀ, ਜਿਸ ਨੂੰ ਕਿ ਡੇਢ ਸਾਲ ਹੋ ਚੁੱਕਿਆ ਹੈ।
ਮੈਂ ਮਲਕੀਤ ਸਿੰਘ, ਅ, ਕਸੀਦਾ ਫਾਰਮਰ ਪ੍ਰੋਡਿਊਸਰ ਕੰਪਨੀ ਤੋਂ ਗੱਲ ਕਰ ਰਿਹਾ ਜੀ। ਇਹ ਅਸੀਂ ਮਲੇਰਕੋਟਲਾ ਬਲਾਕ ਦੇ ਵਿੱਚ ਅਸੀਂ ਇਹ ਕੰਪਨੀ ਚਲਾ ਰਹੇ ਹਾਂ ਜੀ। ਅਸੀਂ ਅ, ਅੱਜ ਆਰਗੈਨਿਕ ਪ੍ਰੋਡਕਟਸ ਲੈ ਕੇ ਆਏ ਜੀ ਇੱਥੇ। ਉਹਦੇ ਵਿੱਚ ਬੇਸਨ ਹੋ ਗਿਆ, ਮਿਲਕ ਕੇਕ ਹੋ ਗਿਆ ਜੀ, ਅ, ਮਿਰਚ ਹੋ ਗਈ, ਅ, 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 ਸਰ੍ਹੋਂ ਦਾ ਤੇਲ ਹੋ ਗਿਆ ਜੀ, ਆਰਗੈਨਿਕ ਡੀਏਪੀ ਹੋ ਗਈ ਜੀ। ਤੇ ਹੌਲੀ ਹੌਲੀ ਸਾਡਾ ਅ, ਹੈਗਾ ਕਿ ਅਸੀਂ ਸਾਰਾ ਅ, ਇਹਨੂੰ ਆਰਗੈਨਿਕ ਦੇ ਵਿੱਚ ਲੈ ਕੇ ਤੇ ਸਾਰਿਆਂ ਨੂੰ ਆਰਗੈਨਿਕ ਖਾਣਾ ਚਾਹੀਦਾ ਜੀ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਆਰਗੈਨਿਕ ਹੀ ਸੇਲ ਹੋਵੇ ਤੇ ਆਰਗੈਨਿਕ ਹੀ ਅਸੀਂ ਸੇਲ ਕਰੀਏ।
ਅਸੀਂ ਇੱਕ ਐਫ ਪੀ ਓ ਚਲਾਉਂਦੇ ਹਾਂ ਜੀ। ਜੇ ਐਫ ਪੀ ਓ ਦੇ ਵਿੱਚ ਅਸੀਂ ਆਪਣੇ ਘਰ ਦੀ ਮੂੰਗੀ, ਹਲਦੀ ਦੇ ਅਚਾਰ ਤਿਆਰ ਕਰਦੇ ਹਾਂ ਜੀ, ਤੇ ਇਹ ਆਰਗੈਨਿਕ ਤਰੀਕੇ ਨਾਲ ਜਿਹੜਾ ਹੈਗਾ ਆ ਅਚਾਰ ਤੇ ਮੂੰਗੀ ਦੇ ਤਿਆਰ ਕਰਕੇ ਲਿਆਉਂਦੇ ਹਾਂ। ਸਾਰਿਆਂ ਨੂੰ ਬੇਨਤੀ ਹੈ ਜੀ, ਸਾਡੇ ਇੱਥੇ ਆ ਕੇ ਮੇਲੇ ਦੇ ਵਿੱਚ, ਸੰਗਰੂਰ ਮੇਲੇ ਦੇ ਵਿੱਚ ਆਓ ਜੀ, ਆ ਕੇ ਤੇ ਸਭ ਵੱਧ ਤੋਂ ਵੱਧ ਖਰੀਦ ਕਰੋ ਜੀ।
ਮੇਰਾ ਨਾਮ ਰਮੇਸ਼ ਸਿੰਘ ਹੈ ਜੀ ਤੇ ਪਿੰਡ ਬਹਿਲ ਕਲਾਂ, ਬਰਨਾਲਾ ਡਿਸਟ੍ਰਿਕਟ। ਤੇ ਅਸੀਂ ਆਪਣੇ ਐਫ ਪੀ ਓ ਰਜਿਸਟਰਡ ਹੋਈ ਵੀ ਆ ਸਾਡੀ, ਜਿਸ ਦੇ ਵਿੱਚ ਕਿ ਸਾਡੇ ਕੋਲ ਸੌ ਤੋਂ ਸਵਾ ਸੌ ਮੈਂਬਰ ਉਹਦੇ ਵਿੱਚ ਮੈਂਬਰਸ਼ਿਪ 'ਚ ਨੇ, ਜਿਨ੍ਹਾਂ ਦੇ ਪ੍ਰੋਡਕਟ ਮੰਨ ਲਓ ਕਿਸਾਨ ਜਿਹੜੇ ਵੀ ਕਿਸਾਨ ਵੀਰ ਆਪਣਾ ਖੇਤੀ ਦੇ ਵਿੱਚ ਪ੍ਰੋਡਕਟ ਕੋਈ ਫਸਲ ਦੇ ਵਿੱਚ ਤਿਆਰ ਕਰਦੇ ਆ, ਜਿਵੇਂ ਹਲਦੀ ਹੋ ਗਈ, ਮਿਰਚਾਂ ਹੋ ਗਈਆਂ, ਤੇ ਉਹ ਅਸੀਂ ਪ੍ਰੋਸੈਸ ਕਰਕੇ ਮਾਰਕੀਟ ਦੇ ਵਿੱਚ ਸੇਲ ਕਰਦੇ ਹਾਂ। ਜਿਵੇਂ ਕਿ ਸਾਡੇ ਕੋਲ ਦੇਸੀ ਘਿਓ ਆ, ਉਹ ਸਾਡੇ ਆਪਦੇ ਘ- ਘਰ ਦੀਆਂ ਮੱਝਾਂ ਰੱਖੀਆਂ ਹੋਈਆਂ ਨੇ, ਉਹਨਾਂ ਦਾ ਅਸੀਂ ਦੁੱਧ ਲੈ ਕੇ ਉਹ ਤੋਂ ਦੇਸੀ ਘਿਓ ਦੇਸੀ ਵਿਧੀ ਨਾਲ ਮਧਾਣੀ ਨਾਲ ਰਿੜਕ ਕੇ ਤਿਆਰ ਕਰਦੇ ਹਾਂ। ਤੇ ਜੋ ਕਿ ਮਾਰਕੀਟ ਦੇ ਵਿੱਚ ਆ ਉਹ ਜ਼ਿਆਦਾਤਰ ਕਰੀਮ 'ਤੇ ਉਹ ਕੀਤਾ ਜਾਂਦਾ ਗਾ। ਇਸ ਤੋਂ ਬਾਅਦ ਦਾ- ਅਸੀਂ ਆਪਦਾ ਖੋਆ ਤਿਆਰ ਕਰਕੇ ਖੋਆ ਵੇਚਦੇ ਹਾਂ। ਖੋਆ ਅਸੀਂ ਪਿਓਰ ਦੇਸੀ ਘਿਓ ਦੇ ਵਿੱਚ ਤਿਆਰ ਕਰਕੇ ਵੇਚਦੇ ਹਾਂ। ਤੇ ਨਾਲ ਸਾਡੇ ਕੋਲ ਇੱਕ ਫਾਰਮਰ ਨੇ ਜਿਨ੍ਹਾਂ ਜਿਹੜੇ ਕਿ ਸੱਤ ਅੱਠ ਕਿੱਲਿਆਂ ਦੀ ਖੇਤੀ ਕਰਦੇ ਹੈਗੇ ਹਲਦੀ ਦੀ, ਉਹ ਹਲਦੀ ਪ੍ਰੋਸੈਸ ਕਰਕੇ ਅਸੀਂ ਮਾਰਕੀਟ ਦੇ ਵਿੱਚ ਸੇਲ ਕਰਦੇ ਹਾਂ। ਸਾਡੇ ਲਾਗਲੇ ਪਿੰਡ ਹੀ ਨਾਲ ਇੱਕ ਗੰਡੋਆ ਖਾਦ ਤਿਆਰ ਕਰਦੇ ਨੇ, ਜਿਨ੍ਹਾਂ ਨੇ ਜਿਹੜੇ ਸਾਡੇ ਉਹ ਮੈਂਬਰ ਨੇਗੇ, ਉਹਨਾਂ ਦੀ ਗੰਡੋਆ ਖਾਦ ਆ ਜਿਹੜੀ ਉਹ ਅਸੀਂ ਮਾਰਕੀਟ ਦੇ ਵਿੱਚ ਸੇਲ ਕਰਦੇ ਹਾਂ। ਤੇ ਮੇਨ ਮੋਟਿਵ ਸਾਡਾ ਇਹੀ ਆ ਕਿ ਔਰਗੈਨਿਕ ਖੇਤੀ ਕੀਤੀ ਜਾਵੇ, ਔਰਗੈਨਿਕ ਚੀਜ਼ਾਂ ਖਾਧੀਆਂ ਜਾਣ, ਔਰ ਔਰਗੈਨਿਕ ਦੇ ਨਾਲ ਅਸੀਂ ਜੁੜੀਏ, ਕਿਉਂਕਿ ਪੈਸਟੀਸਾਈਡ ਬਹੁਤ ਜ਼ਿਆਦਾ ਆ ਰਿਹਾ ਗਾ ਆਪਣੇ ਮਾਰਕੀਟ ਦੇ ਵਿੱਚ। ਜਿੰਨੇ ਵੀ ਪ੍ਰੋਡਕਟ ਨੇ ਜ਼ਿਆਦਾਤਰ ਪੈਸਟੀਸਾਈਡ ਦੇ ਵਿੱਚ ਆ ਰਹੇ ਨੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਕੋਈ ਵੀ ਚੀਜ਼ ਖਾਣ ਵਾਲੀ ਆ ਤਾਂ ਉਹ ਤੁਸੀਂ ਔਰਗੈਨਿਕ ਖਾਵੋ, ਕਿਉਂਕਿ ਔਰਗੈਨਿਕ ਦੇ ਨਾਲ ਜੁੜੋਗੇ ਤਾਂ ਬਿਮਾਰੀਆਂ ਤੋਂ ਬਚੋਗੇ, ਨਹੀਂ ਪੈਸਟੀਸਾਈਡ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ ਨੇ। ਜਿਹਦੇ ਨਾਲ ਕਿ ਸਰਕਾਰ ਦਾ ਵੱਡਾ ਉਪਰਾਲਾ ਗਾ ਕਿਸ ਤਰ੍ਹਾਂ ਦੇ ਕਿਸਾਨ ਮੇਲੇ ਕਰਵਾ ਰਹੀ ਹੈ, ਤੇ ਉਹਦੇ ਵਿੱਚ ਅਸੀਂ ਧੰਨਵਾਦੀ ਹਾਂ ਸਰਕਾਰ ਦੇ।
ਅੱਜ ਅਸੀਂ ਪਹੁੰਚੇ ਹੋਏ ਹਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਕਿ ਤਿੰਨ ਦਿਨਾਂ ਦਾ ਇੱਥੇ ਮੇਲਾ ਲੱਗਿਆ ਹੈ, F P O ਮੇਲਿਆਂ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਵੈਸੇ ਤਾਂ ਮੈਂ ਆਪਣੇ ਹਰ ਇੱਕ ਮੇਲੇ ਦੇ ਵਿੱਚ ਆਪਣੀ ਸਟਾਲ ਲਗਾਉਂਦੀ ਹਾਂ, ਪਰ ਕਈ ਮੇਲਿਆਂ ਦੇ ਵਿੱਚ ਐਵੇਂ ਹੈ ਕਿ ਜਿਵੇਂ ਸਟਾਲ ਨਹੀਂ ਲਗਾਈ ਜਾਂਦੀ, ਇਸ ਕਰਕੇ ਅਸੀਂ ਵਿਜ਼ਿਟ ਜ਼ਰੂਰ ਕਰਦੇ ਹਾਂ। ਜਿਵੇਂ ਕਿ ਹੁਣ ਜਿਹੜਾ ਸੰਗਰੂਰ ਦੇ ਵਿੱਚ ਸੀ, ਤਿੰਨ ਦਿਨਾਂ ਦਾ ਇਹ ਮੇਲਾ, ਸੋਲਾਂ, ਸਤਾਰਾਂ, ਅਠਾਰਾਂ ਦਾ, ਅਤੇ ਆਪਾਂ ਇੱਥੇ ਵਿਜ਼ਿਟ ਕਰਨ ਆਏ ਹਾਂ। ਇੱਥੇ ਆਪਣੇ ਸਟਾਲ ਨਹੀਂ ਲਗਾਈ, ਪਰ ਅਸੀਂ ਘੁੰਮਣ ਜ਼ਰੂਰ ਆਏ ਹਾਂ, ਕਿਉਂਕਿ ਮੇਲੇ ਦੇ ਵਿੱਚ ਐਵੇਂ ਹੈ ਜਾ ਕੇ ਨਵੀਂ ਨਵੀਂ ਤਕਨੀਕ ਦੇ ਜਿਹੜੇ ਕਿ ਆਪਾਂ ਨੂੰ ਆਪਣੀ ਖੇਤੀ ਦੇ ਜਿਹੜੇ ਐਗਰੀਕਲਚਰ ਦੇ ਸੰਦ ਜਿਹੜੇ ਹੁੰਦੇ ਆ, ਮਸ਼ੀਨਰੀ ਹੁੰਦੀ ਆ, ਉਹ ਆਪਾਂ ਨੂੰ ਸਾਰੇ ਦੇਖਣ ਨੂੰ ਮਿਲਦੇ ਆ ਅਤੇ ਨਵੀਂ ਨਵੀਂ ਫਸਲਾਂ ਦੇ ਬੀਜ ਹੁੰਦੇ ਹੈ ਅਤੇ ਹੋਰ ਵੀ ਬਹੁਤ ਸਾਰੀ ਚੀਜ਼ਾਂ ਦੀ ਨੌਲੇਜ ਮਿਲਦੀ ਹੈ, ਜਿਹੜੀ ਕਿ ਆਪਾਂ ਨੂੰ ਜਾਣਾ ਚਾਹੀਦਾ। ਸਪੈਸ਼ਲੀ ਮੈਂ ਲੇਡੀਜ਼ ਨੂੰ ਇਹ ਕਹਿਣਾ ਚਾਹੁੰਦੀ ਹਾਂ, ਸਾਰੇ ਮੇਲਿਆਂ ਦੇ ਵਿੱਚ ਜਾਣਾ ਚਾਹੀਦਾ ਅਤੇ ਵੱਖ ਵੱਖ ਥਾਵਾਂ ਮੇਲੇ ਲੱਗਦੇ ਆ, ਜਿਹੜੇ ਕਿ ਆਪਾਂ ਨੂੰ ਬਹੁਤ ਨੌਲੇਜ ਮਿਲਦੀ ਹੈ, ਕਿਉਂਕਿ ਆਪਣੇ ਸ਼ਹਿਰਾਂ ਦੇ ਵਿੱਚ ਮੇਲੇ ਲੱਗਦੇ ਹੈ। ਜਿਵੇਂ ਕਿ ਹੁਣ ਇਹਨਾਂ ਵੀਰਾਂ ਨੇ ਪਿੱਛੇ ਅੰਬਾਲੇ ਲਗਾਇਆ ਸੀ, ਉਹ ਸਾਡੇ ਨਜ਼ਦੀਕ ਸੀ, ਉਹ ਅਸੀਂ ਲਗਾਇਆ ਸੀ, ਅਤੇ ਹੁਣ ਅੱਜ ਸੰਗਰੂਰ ਲੱਗਿਆ, ਇਹ ਸਾਡੇ ਤੋਂ ਹੈਗਾ ਡੇਢ ਸੌ ਕਿਲੋਮੀਟਰ, ਅਤੇ ਅਸੀਂ ਫੇਰ ਵੀ ਇੱਥੇ ਘੁੰਮਣ ਆਏ ਹਾਂ। ਜਿੱਥੇ ਵੀ ਵੀਰਾਂ ਦੇ ਅਤੇ ਭੈਣਾਂ ਦੇ ਨਜ਼ਦੀਕ ਮੇਲੇ ਲੱਗਦੇ, ਉਹਨਾਂ ਨੂੰ ਜਾਣਾ ਜ਼ਰੂਰ ਚਾਹੀਦਾ, ਕਿਉਂਕਿ ਨੌਲੇਜ ਮਿਲਦੀ ਹੈ ਆਪਣੀ ਖੇਤੀ ਦੇ ਸਾਰੇ, ਮਸ਼ੀਨਰੀ ਆਉਂਦੀ ਹੈ ਅਤੇ ਹੋਰ ਬਹੁਤ ਸਾਰਾ ਕੁਛ ਸਮਾਨ ਆਉਂਦਾ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਭੈਣਾਂ ਨੂੰ ਕਿ ਮੇਲਿਆਂ ਦੇ ਵਿੱਚ ਜਿੱਥੇ ਵੀ ਐਗਰੀਕਲਚਰ ਦਾ ਲੱਗਿਆ ਵਾ ਹੁੰਦਾ, ਉੱਥੇ ਜ਼ਰੂਰ ਜਾਇਆ ਕਰੋ।
ਸਾਡੇ ਅੱਜ ਸੰਗਰੂਰ ਜ਼ਿਲ੍ਹੇ ਲਈ ਬੜੀ ਮਾਣ ਵਾਲੀ ਗੱਲ ਆ ਵੀ ਸਾਡੇ ਸੰਗਰੂਰ ਦੇ ਵਿੱਚ ਐਫ ਪੀ ਓ ਜਿਹੜਾ ਮੇਲਾ ਹੋ ਰਿਹਾ, ਬੜਾ ਚੰਗਾ ਲੱਗਿਆ ਉਰੇ ਆ ਕੇ। ਜਿਹੜੇ ਫਾਰਮਰਾਂ ਨੂੰ ਆਪਣੀ ਪ੍ਰੋਡਿਊਸ ਵੇਚਣ ਖਾਤਰ ਅੱਗੇ ਮੰਡੀ ਦੇ ਵਿੱਚ ਜਾਣਾ ਪੈਂਦਾ ਸੀ, ਹੁਣ ਇੱਥੇ ਐਡ ਜਿਹੜੀ ਹੈਗੀ ਆ ਉਹਨਾਂ ਦੀ ਬਿਲਕੁਲ ਫ੍ਰੀ ਹੋ ਰਹੀ ਆ। ਬੜਾ ਵਧੀਆ ਉਪਰਾਲਾ ਸੈਂਟਰ ਗੌਰਮੈਂਟ ਦਾ। ਅਤੇ ਮੈਂ ਇੱਥੇ ਵਿਸ਼ੇਸ਼ ਤੌਰ 'ਤੇ ਜਿਹੜੀ ਦੇਖਣ ਆਇਆ ਸੀ ਇਸ ਮੇਲੇ ਨੂੰ, ਮੈਂ ਆਪ ਵੀ ਕੁਛ ਇਹੋ ਜਿਹੇ ਪ੍ਰੋਡਕਟ ਨੇ ਜਿਹੜੇ ਉਹ ਬਣਾਉਣਾ, ਬਣਾਉਣ ਤੋਂ ਬਾਅਦ ਵਿੱਚ ਉਹਨਾਂ ਨੂੰ ਸੇਲ ਕਰਦਾ, ਅਤੇ ਹੁਣ ਇੱਥੇ ਆ ਕੇ ਪਤਾ ਲੱਗਿਆ ਵੀ ਜਿਹੜਾ ਇਹ ਪਲੇਟਫਾਰਮ ਆ ਬੜਾ ਵਧੀਆ ਲੋਕਾਂ ਨਾਲ ਤਾਲਮੇਲ ਹੋਣ ਦਾ। ਅਤੇ ਮੈਂ ਵੀ ਕੋਸ਼ਿਸ਼ ਕਰੂੰਗਾ ਵੀ ਜਿਹੜੇ ਇਹ ਐਫ ਪੀ ਓ ਆ ਉਹ ਅਸੀਂ ਬਣਵਾਈਏ, ਅਤੇ ਜਿੰਨੇ ਵੀ ਸਾਡੇ ਗਰੁੱਪ ਦੇ ਵਿੱਚ ਤਕਰੀਬਨ ਅਸੀਂ ਸੱਤੀ ਸੱਤਰ ਜਿਹੜੇ ਫਾਰਮਰ ਹੈਗੇ ਨੇ, ਉਹਨਾਂ ਨੇ ਵੀ ਇਕੱਠਿਆਂ ਜੋੜ ਕੇ ਜਿਹੜਾ ਅਸੀਂ ਐਫ ਪੀ ਓ ਬਣਾਉਣ ਦਾ ਉਪਰਾਲਾ ਕਰਾਂਗੇ। ਅਤੇ ਮੈਨੂੰ ਬੜਾ ਹੀ ਚੰਗਾ ਲੱਗਿਆ ਇੱਥੇ ਆ ਕੇ ਵੀ ਜਿਹੜੇ ਪ੍ਰੋਡਕਟ ਨੇ ਉਹ ਲੋਕਾਂ ਦੇ ਸਾਹਮਣੇ ਪੇਸ਼ ਹੋ ਰਹੇ ਨੇ, ਅਤੇ ਸੈਂਟਰ ਗੌਰਮੈਂਟ ਦਾ, ਪੰਜਾਬ ਗੌਰਮੈਂਟ ਦਾ ਬੜਾ ਬੜਾ ਧੰਨਵਾਦ।
ਮੈਂ ਸੰਜੇ ਕੁਮਾਰ ਦਿੱਲੀਓਂ ਆਇਆ ਇਹ ਕਿਸਾਨ ਮੇਲਾ ਦੇਖਣ। ਇਸ ਕਿਸਾਨ ਮੇਲੇ ਸਿਰਫ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕ ਆਪਣੇ ਆਪਣੇ ਪ੍ਰੋਡਕਟ ਲੈ ਕੇ ਆਉਂਦੇ ਨੇ। ਸਾਡੇ ਵਪਾਰੀ ਭਾਈਆਂ ਵਾਸਤੇ, ਕਿਸਾਨ ਭਾਈਆਂ ਵਾਸਤੇ, ਪ੍ਰੋਡਕਟਰਸ ਵਾਸਤੇ ਬਹੁਤ ਅੱਛਾ ਓਪਰਚੁਨਿਟੀ ਹੈਗੀ ਜੀ ਹੈ। ਇੱਥੇ ਕਾਫੀ ਕਿਸਮ ਦੀ ਦਾਲਾਂ, ਅਨਾਜ ਦੀ ਕਾਫੀ ਕਿਸਮਾਂ, ਮਸ਼ੀਨਰੀ, ਟਰੈਕਟਰ ਦੀ ਕੰਪਨੀਆਂ, ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ। ਬਹੁਤ ਸਾਰੀ ਕੰਪਨੀਆਂ ਆਈਆਂ ਨੇ। ਕਾਫੀ ਲੋਕਾਂ ਨੇ ਇੱਥੇ ਖਰੀਦਦਾਰੀ ਕੀਤੀ, ਲੋਕਾਂ ਨੂੰ ਪ੍ਰੋਡਕਟ ਅੱਛੇ ਲੱਗੇ, ਆਰਗੈਨਿਕ ਦਾਲਾਂ, ਬਹੁਤ ਅੱਛੀ ਅੱਛੀ ਚੀਜ਼ਾਂ ਇੱਥੇ, ਮਤਲਬ ਕਿ ਕਿਸਾਨ ਭਾਈਆਂ ਵਾਸਤੇ ਓਪਰਚੁਨਿਟੀ ਵੇਚਣ ਨੂੰ, ਲੋਕਾਂ ਨੂੰ ਖਰੀਦਣ ਨੂੰ।
मैं बहुत इम्प्रेस हुआ इस मेले को देख के।
ਮੇਰਾ ਨਾਮ ਹੁਸ਼ਿਆਰ ਸਿੰਘ ਹੈ। ਅ, ਸਾਡੀ ਐਫਪੀਓ ਦਾ ਨਾਮ Genius Farmer Producer Company Limited Lehragaga. ਇਹ ਲਹਿਰਾਗਾਗਾ ਬਲਾਕ ਅ, ਵਿੱਚ ਸਥਿਤ ਹੈ ਤੇ ਇਹਦੇ ਨਾਲ ਸਾਢੇ ਤਿੰਨ ਸੌ ਦੇ ਕਰੀਬ ਫਾਰਮਰ ਜੁੜੇ ਹੋਏ ਨੇ। ਅ, ਸਾਡਾ ਬੇਸਿਕਲੀ ਇਹ ਕੰਪਨੀ ਰਜਿਸਟਰ ਪਿਛਲੇ ਸਾਲ ਹੋਈ ਹੈ ਅ, ਦੋ ਹਜ਼ਾਰ ਤੇਈ ਦੇ ਵਿੱਚ, ਤੇ ਅਸੀਂ ਅ, ਜਿਹੜੇ ਕਿਸਾਨ ਇਕੱਠੇ ਹੋਏ ਆ, ਉਹਦੇ ਵਿੱਚੋਂ ਕੁਝ ਪਰਸਨ ਆਰਗੈਨਿਕ ਖੇਤੀ ਕਰਦੇ ਨੇ, ਜਿਹਦੇ ਵਿੱਚ ਅ, ਕਣਕ ਹੈ, ਅ, ਚਪਾਤੀ ਨੰਬਰ ਇੱਕ ਦੀ ਅਸੀਂ ਖੇਤੀ ਕਰਦੇ ਹਾਂ। ਦੂਜਾ ਅਸੀਂ ਬਾਸਮਤੀ ਚੌਲ ਉਸੇ ਜਗ੍ਹਾ ਜਿੱਥੇ ਆਰਗੈਨਿਕ ਖੇਤ ਰੱਖਿਆ ਹੋਇਆ। ਅ, ਲਸਣ ਹੈ ਸਾਡੇ ਕੋਲੇ, ਅ, ਸਾਡੇ ਕੋਲੇ ਛੋਲੇ ਨੇ। ਲਸਣ ਸਾਡੇ ਕੋਲ ਦੋ ਟਾਈ ਦੋ ਟਾਈਪ ਦਾ, ਇੱਕ ਮਤਲਬ ਇੱਕ ਨਲੀ ਵਾਲਾ ਤੇ ਇੱਕ ਲਾਲ ਲਸਣ। ਤੇ ਇਸ ਤੋਂ ਇਲਾਵਾ ਸਾਡੀ ਖਾਦ, ਬੀਜ ਅਤੇ ਫਰਟ ਪੈਸਟੀਸਾਈਡ, ਕੀੜੇਮਾਰ ਦਵਾਈਆਂ ਦੀ ਵੀ ਦ- ਦੁਕਾਨ ਹੈ। ਅਸੀਂ ਮਿੱਟੀ ਦਾ ਟੈਸਟ ਵੀ ਕਰਦੇ ਹਾਂ ਆਪਣੇ ਬਲਾਕ ਲਹਿਰਾਗਾਗਾ ਵਿਖੇ। ਅ, ਤੇ ਇਸ ਸਾਰੇ ਦੇ ਵਿੱਚ ਸਾਨੂੰ ਕੇਵੀਕੇ ਖੇੜੀ ਅ, ਜੋ ਸੈਂਟਰ ਬਣਿਆ, ਉਹਦਾ ਵੀ ਕਾਫੀ ਸਹਿਯੋਗ ਹੈ।
ਮੇਰਾ ਨਾਮ doctor Mandeep Singh, associate director training, ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ, ਜ਼ਿਲ੍ਹਾ ਸੰਗਰੂਰ। ਕਿਸਾਨ ਵੀਰੋ, ਅਸੀਂ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਪੂਰੀ ਟੀਮ ਸਮੇਤ ਤਿੰਨ ਰੋਜ਼ਾ ਐਫਪੀਓ ਕਿਸਾਨ ਮੇਲੇ ਦੇ ਵਿੱਚ ਸ਼ਿਰਕਤ ਕਰ ਰਹੇ ਹਾਂ। ਇਹ ਤਿੰਨ ਰੋਜ਼ਾ ਕਿਸਾਨ ਮੇਲਾ, ਜਿਹੜਾ ਕਿ ਪੰਜਾਬ ਦਾ ਸਭ ਤੋਂ ਵੱਡਾ ਐਫਪੀਓ ਕਿਸਾਨ ਮੇਲਾ ਹੈ, ਇਹ ਲਘੂ ਕਿਸਾਨ ਐਗਰੀ ਬਿਜ਼ਨਸ ਕੰਜ਼ੋਰਸ਼ੀਅਮ ਵੱਲੋਂ, ਜੋ ਕਿ ਭਾਰਤ ਸਰਕਾਰ ਦੀ ਮਿਨਿਸਟਰੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਅਧੀਨ ਆਉਂਦਾ ਹੈ, ਇੱਕ ਆਟੋਨੋਮਸ ਬੋਡੀ ਹੈ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਇਹ ਤਿੰਨ ਰੋਜ਼ਾ ਮੇਲਾ ਜ਼ਿਲ੍ਹਾ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਇਹ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪੰਜਾਹ ਤੋਂ ਵੱਧ ਐਫਪੀਓ, ਅਨੇਕਾਂ ਹੀ ਸੈਲਫ ਹੈਲਪ ਗਰੁੱਪ ਤੇ ਉਦਮੀ ਕਿਸਾਨ ਵੀਰ ਭਾਗ ਲੈ ਰਹੇ ਨੇ। ਇਸ ਮੌਕੇ ਵੱਖ-ਵੱਖ ਸਰਕਾਰੀ ਵਿਭਾਗਾਂ ਵੱਲੋਂ ਵੀ ਆਪਣੇ ਆਪਣੇ ਗਤੀਵਿਧੀਆਂ ਦੇ ਨੁਮਾਇਸ਼ਾਂ ਲਗਾਈਆਂ ਗਈਆਂ ਨੇ। ਉਸੇ ਤਰ੍ਹਾਂ ਹੀ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਅਤੇ ਫਾਰਮ ਸਲਾਹਕਾਰ ਸੇਵਾ ਕੇਂਦਰ ਸਕੂ- ਸੰਗਰੂਰ ਵੱਲੋਂ ਵੀ ਇਸ ਮੇਲੇ ਦੇ ਵਿੱਚ ਆਪਣੀਆਂ ਗਤੀਵਿਧੀਆਂ ਨੂੰ ਦਰਸਾਉਂਦੀ ਹੋਈ ਇੱਕ ਨੁਮਾਇਸ਼ ਲਗਾਈ ਗਈ ਹੈ, ਜਿੱਥੇ ਕਿ ਕਿਸਾਨ ਵੀਰ ਕਿਸਾਨ ਵੀਰਾਂ ਨੂੰ ਖੇਤੀਬਾੜੀ ਯੂਨੀਵਰਸਿਟੀ ਦੀਆਂ ਸੇਵਾਵਾਂ ਬਾਰੇ ਜਾਗਰੂਕ ਕੀ- ਜਾਗਰੂਕ ਕੀਤਾ ਜਾ ਰਿਹਾ ਹੈ। ਕਿਸਾਨ ਵੀਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਨਵੀਆਂ ਖੇਤੀ ਤਕਨੀਕਾਂ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ।
ਤੇ ਜਿਸ ਤਰ੍ਹਾਂ ਅਸੀਂ ਕੇਵੀਕੇ ਵੱਲੋਂ ਪੀਏਯੂ ਦੇ ਖੇਤੀਬਾੜੀ ਸਾਹਿਤ ਨੂੰ ਦਰਸਾਉਂਦੀ ਸਾਰੀਆਂ ਪੁਸਤਕਾਂ ਇੱਥੇ ਰੱਖੀਆਂ ਨੇ, ਖੇਤੀਬਾੜੀ ਦੇ ਮਾਡਲ ਇੱਥੇ ਰੱਖੇ ਨੇ, ਜਿੱਦਾਂ ਵਰਮੀ ਕੰਪੋਸਟ ਦਾ ਮਾਡਲ ਹੈ, ਮਿੱਟੀ ਦਾ ਸੈਂਪਲ ਲੈਣ ਬਾਰੇ ਮਾਡਲ ਹੈ, ਫਰੂਟ ਫਲਾਈ ਟਰੈਪ ਹੈ, ਉੱਦਾਂ ਅਨੇਕਾਂ ਤਕਨੀਕਾਂ ਅਸੀਂ ਇੱਥੇ ਦਰਸਾ ਰਹੇ ਹਾਂ ਤੇ ਕਿਸਾਨ ਵੀਰਾਂ ਨੂੰ ਮੌਕੇ ਮੁਤਾਬਕ ਜਿਹੜੀ ਹੈ ਲੋੜੀਂਦੀ ਜਾਣਕਾਰੀ ਮੁਹੱਈਆ ਕਰਵਾਈ ਜਾ ਰਹੀ ਹੈ। ਤੇ ਅੱਜ ਦੂਜਾ ਦਿਨ ਹੈ ਕਿਸਾਨ ਮੇਲਾ ਤੇ ਦੂਜੇ ਦਿਨ ਵੀ ਕਿਸਾਨਾਂ ਦਾ ਜਿਹੜਾ ਭਰਵਾਂ ਇਕੱਠ ਇੱਥੇ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ।
ਮੇਰਾ ਨਾਮ ਉੱਤਮ ਕੁਮਾਰ ਸਿੰਘ ਹੈ ਤੇ ਮੈਂ ਐਸਐਫਏਸੀ ਦੇ ਵੱਲੋਂ ਇੱਥੇ ਆਇਆ। ਐਸਐਫਏਸੀ ਨੇ ਇਹ ਤਿੰਨ ਦਿਨਾਂ ਦਾ ਐਫਪੀਓ ਕਿਸਾਨ ਮੇਲਾ ਸੰਗਰੂਰ ਦੇ ਵਿੱਚ ਕੀਤਾ ਸਟਾਰਟ ਤੇ ਸੋਲਾਂ, ਸਤਾਰਾਂ, ਅਠਾਰਾਂ ਅਗਸਤ ਨੂੰ ਇਹ ਮੇਲਾ ਇੱਥੇ ਹੋ ਰਿਹਾ ਹੈ। ਇਹ ਮੇਲੇ ਦੇ ਵਿੱਚ ਮੇਨ ਜਿਹੜੀ ਪ੍ਰਮੋਸ਼ਨਲ ਐਕਟੀਵਿਟੀ ਹੈ, ਉਹ ਇਹ ਹੈ ਵੀ ਐਫਪੀਓ ਦੇ ਰੂ ਤੋਂ ਐਫਪੀਓ ਦੇ ਥਰੂ ਜਿਹੜੇ ਕਿਸਾਨ ਹੈ ਆਪ ਦਾ ਪ੍ਰੋਡਕਟ ਲੈ ਕੇ ਆਣ ਤੇ ਆਪਦੇ ਪ੍ਰੋਡਕਟ ਨੂੰ ਇੱਥੇ ਸ਼ੋਕੇਸ ਕਰਨ, ਲੋਕੀ ਉਹਨਾਂ ਨੂੰ ਦੇਖਣ, ਖਰੀਦਣ, ਯੂਜ਼ ਕਰਕੇ ਉਹਨਾਂ ਦਾ ਜਿਹੜਾ ਪ੍ਰਾਈਸਿੰਗ ਹੈ ਉਹ ਵੀ ਉਹ ਕੰਪੇਅਰ ਕਰ ਸਕਣ ਵੀ ਮਾਰਕੀਟ ਦੇ ਵਿੱਚ ਕਿਵੇਂ ਇਹ ਪ੍ਰੋਡਕਟ ਵਿਕ ਸਕਦੇ ਨੇ। ਬੇਸਿਕਲੀ ਐਸਐਫਏਸੀ ਇਹ ਚਾਹੁੰਦਾ ਵੀ ਜਿਹੜਾ ਕਿਸਾਨ ਹੈ ਉਹ ਇਕੱਠੇ ਹੋ ਕੇ, ਸਾਰੇ ਛੋਟੇ ਕਿਸਾਨ ਹੈ, ਵੱਡੇ ਕਿਸਾਨ ਹੈ, ਇਕੱਠੇ ਹੋ ਕੇ ਕੰਪਨੀ ਬਣਾਉਣ, ਜਿਹਨਾਂ ਨੂੰ ਐਫਪੀਓ ਕਿਹਾ ਜਾਂਦਾ ਹੈ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ। ਤੇ ਉਹ ਕੰਪਨੀ ਦੇ ਥਰੂ ਤੁਸੀਂ ਆਪਣੇ ਪ੍ਰੋਡਕਟ ਲਾ ਕੇ ਮਾਰਕੀਟ ਦੇ ਵਿੱਚ ਉਹ ਪ੍ਰੋਡਕਟ ਸੇਲ ਕਰੋ, ਜਿਹਦੇ ਨਾਲ ਕਿਸਾਨ ਨੂੰ ਵੈਲਿਊ ਐਡਿਡ ਪ੍ਰੋਡਕਟ ਦੇ ਪ੍ਰਾਈਸਿੰਗ ਵਧੀਆ ਮਿਲਦੇ ਨੇ। ਤੇ ਇਹ ਪ੍ਰੋਮੋਸ਼ਨਲ ਐਕਟੀਵਿਟੀਜ਼ ਦੇ ਥਰੂ ਲੋਕੀ ਪ੍ਰੋਡਕਟ ਨੂੰ ਪਛਾਣਦੇ ਨੇ, ਲੋਕੀ ਕੰਪਨੀਆਂ ਨੂੰ ਪਛਾਣਦੇ ਆ ਤੇ ਫਾਰਮਰਸ ਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ। ਕਿਸਾਨਾਂ ਨੂੰ ਆਪਦੀ ਕੰਪਨੀ ਬਣਾ ਕੇ ਇਹੋ ਜਿਹੇ ਕੰਮ ਹੋਰ ਕਰਨੇ ਚਾਹੀਦੇ ਨੇ। ਤੇ ਐਸਐਫਏਸੀ ਦਾ ਵੀ ਬਹੁਤ ਵਧੀਆ ਧੰਨਵਾਦ ਵੀ ਇਹਨਾਂ ਨੇ ਇਹ ਪ੍ਰੋਮੋਸ਼ਨਲ ਐਕਟੀਵਿਟੀ ਇੱਥੇ ਕਰਾਈ ਹੈ ਤਿੰਨ ਦਿਨਾਂ ਲਈ। ਲੋਕਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਹੈ ਤੇ ਕਿਸਾਨਾਂ ਨੂੰ ਬਹੁਤ ਪ੍ਰੋਤਸਾਹਨ ਮਿਲਿਆ ਵੀ ਉਹ ਕੰਪਨੀ ਦੇ ਥਰੂ ਹੋਰ ਪ੍ਰੋਡਕਟ ਬਣਾਉਣਗੇ।
ਮੇਰਾ ਨਾਮ ਹੈ ਰਾਹੁਲ ਧੀਂਗੜਾ। ਮੈਂ F to D F ਕਿਸਾਨ ਦੀ ਆਨਲਾਈਨ ਦੁਕਾਨ ਦਾ ਚੀਫ ਆਪਰੇਟਿੰਗ ਅਫਸਰ ਹਾਂ। ਸਾਨੂੰ ਸੈਂਟਰਲ ਗਵਰਨਮੈਂਟ ਦੀ ਤਰਫੋਂ ਇਹ ਜ਼ਿੰਮੇਵਾਰੀ ਮਿਲੀ ਹੋਈ ਹੈ ਕਿ ਜਿਤਨੇ ਕਿਸਾਨ ਹਨ, ਜਿਤਨੇ ਜਿਨ੍ਹਾਂ ਨੇ ਐਫਪੀਓ ਬਣਾਏ ਹੋਏ ਹਨ, ਉਹਨਾਂ ਦਾ ਮਾਰਕੀਟ ਲਿੰਕੇਜ ਲਗਵਾਇਆ ਜਾਏ, ਉਹਨਾਂ ਦਾ ਸਮਾਨ ਵਿਕਵਾਇਆ ਜਾਏ। ਅਸੀਂ ਇਹ ਤਿੰਨ ਦਿਨ ਦਾ ਮੇਲਾ ਸੰਗਰੂਰ ਪੰਜਾਬ ਚ ਲਾਇਆ ਹੋਇਆ ਹੈ, ਸੋਲਾਂ, ਸਤਾਰਾਂ ਤੇ ਅਠਾਰਾਂ ਅਗਸਤ ਦੋ ਹਜ਼ਾਰ ਚੌਵੀ। ਇਹ ਅਨਾਜ ਮੰਡੀ ਚ ਲੱਗਿਆ ਹੋਇਆ ਹੈ। ਲਗਭਗ ਲਗਭਗ ਪੰਜਾਹ ਤੋਂ ਪਚਪਨ ਐਫਪੀਓ ਸਾਰੇ ਦੇਸ਼ ਚੋਂ ਆਏ ਹੋਏ ਹਨ ਤੇ ਬਾਕੀ ਹੋਰ ਕੰਪਨੀਆਂ ਵੀ ਆਈਆਂ ਹੋਈਆਂ ਹਨ। ਕੱਲ ਮੇਲੇ ਦਾ ਪਹਿਲਾ ਦਿਨ ਸੀਗਾ, ਲਗਭਗ ਲਗਭਗ ਦਸ ਬਾਰਾਂ ਹਜ਼ਾਰ ਲੋਕਾਂ ਨੇ ਆ ਕੇ ਇੱਥੇ ਵਿਜ਼ਿਟ ਕੀਤੀ ਸੀਗੀ। ਲਗਭਗ ਕਾਊਂਟਰ ਸੇਲ ਸੀਗੀ ਡੇਢ ਇੱਕ ਲੱਖ ਰੁਪਏ ਦੀ ਤੇ ਬਾਕੀ ਬੀ ਟੂ ਬੀ ਸੇਲ ਸੀਗੀ। ਅੱਜ ਸਵੇਰੇ ਤੱਕ, ਹੁਣੇ ਦੁਪਹਿਰ ਦੇ ਲਗਭਗ ਇੱਕ ਵਜੇ ਹੈ, ਹਾਲੇ ਤੱਕ ਲਗਭਗ ਸੱਤਰ ਅੱਸੀ ਲੱਖ ਰੁਪਏ ਦੀ ਤੇ B to B direct sale ਹੋ ਚੁੱਕੀ ਹੈ ਜੀ ਤੇ ਲਗਭਗ ਦੋ ਢਾਈ ਲੱਖ ਰੁਪਏ ਦੀ ਕਾਊਂਟਰ ਸੇਲ ਹੋ ਚੁੱਕੀ ਹੈ। ਇੱਥੇ ਅਸੀਂ ਸਾਰੇ ਇੰਡੀਆ ਤੋਂ ਵੱਡੇ ਹੋਲਸੇਲਰ ਤੇ ਐਕਸਪੋਰਟਰ ਲੈ ਕੇ ਆਏ ਹਾਂ। ਹੁਣ ਤੁਸੀਂ ਦੇਖਿਆ ਹੋਵੇਗਾ, ਇੱਕ ਐਕਸਪੋਰਟਰ ਸਾਡੇ ਨਾਲ ਕ੍ਰਾਸ ਕਰਕੇ ਗਿਆ ਹੈ। ਇਹ ਲਗਭਗ ਪੰਜਾਹ ਲੱਖ ਰੁਪਏ ਦਾ ਮਾਲ ਖਰੀਦਣ ਆਏ ਹਨ ਸਾਡੇ ਕਿਸਾਨਾਂ ਤੋਂ। ਔਨ ਅ ਮੰਥਲੀ ਬੇਸਿਸ ਆਪਾਂ ਕੋਸ਼ਿਸ਼ ਕਰਦੇ ਪਏ ਹਾਂ ਕਿ ਲਗਭਗ ਪੰਜਾਹ ਤੋਂ ਪਚਪਨ ਲੱਖ ਰੁਪਏ ਦਾ ਮਾਲ ਹੈ ਕਿਸਾਨਾਂ ਤੋਂ ਲਿਆ ਜਾਵੇ। ਕਿਸਾਨਾਂ ਦੀ ਸਭ ਤੋਂ ਵੱਡੀ ਦਿੱਕਤ ਇਹੋ ਹੈ ਕਿ ਇੱਕ ਵਾਰ ਕਿਸੇ ਮੇਲੇ 'ਚ ਆ ਕੇ ਸਮਾਨ ਵੇਚ ਗਏ ਤੇ ਫਿਰ ਸਾਰਾ ਸਾਲ ਕੋਈ ਮਾਲ ਵੇਚ ਕੇ ਜਾਣਾ ਨਹੀਂ।
ਇਸ ਮੇਲੇ ਦੀ ਤੇ ਸਾਡੀ ਖਾਸੀਅਤ ਐਵੇਂ ਕਹਿ ਲਓ ਕਿ ਸਾਡੀ ਜ਼ਿੰਮੇਵਾਰੀ ਇਹੀ ਹੋਏ ਕਿ ਆਪਾਂ ਇਹਨਾਂ ਨੂੰ ਮਾਰਕੀਟ ਲਿੰਕੇਜ ਲਗਵਾ ਕੇ ਦੇਣੇ ਨੇ। ਆਪਾਂ ਇਸ ਵਿੱਚ ਕੋਈ ਕਮਿਸ਼ਨ ਨਹੀਂ ਲੈ ਰਹੇ। ਸੈਂਟਰਲ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ ਕਿ ਸਾਰਾ ਸਾਲ ਇਹ ਕਿਸਾਨ ਜਿਹੜਾ ਕੁਝ ਆਪਣਾ ਮਾਲ ਪੈਦਾ ਕਰ ਰਹੇ ਨੇ ਜਾਂ ਜਿਹੜਾ ਪ੍ਰੋਡਿਊਸ ਕਰ ਰਹੇ ਨੇ ਜਾਂ ਪ੍ਰੋਸੈਸ ਕਰ ਰਹੇ ਨੇ, ਉਹਨਾਂ ਦੀ ਰੈਗੂਲਰ ਮਾਰਕੀਟ ਲੱਗੀ ਰਹੇ। ਸਾਡੀ ਜ਼ਿੰਮੇਵਾਰੀ ਹੈਗੀ ਕਿ ਹਰ ਕਿਸਾਨ ਦਾ ਜਿਤਨੀ ਪ੍ਰੋਡਕਸ਼ਨ ਹੋ ਰਹੀ ਹੈ, ਜਿਤਨਾ ਪੈਦਾਵਾਰ ਹੋ ਰਹੀ ਹੈ, ਉਸ ਨੂੰ ਪੈਦਾ ਪੈਦਾਵਾਰ ਤੋਂ ਪਹਿਲੇ ਹੀ ਬੁਕਿੰਗ ਕਰਾ ਦਿੱਤੀ ਜਾਵੇ। ਇਸ ਮੇਲੇ ਸਾਡਾ ਲਕਸ਼ ਹੈ ਕਿ ਇਹ ਪੰਜਾਹ ਜਿਹੜੇ ਆਪਣੇ ਐਫਪੀਓ ਆਏ ਹਨ, ਲਗਭਗ ਇੱਕ ਡੇਢ ਕਰੋੜ ਰੁਪਏ ਦੀ ਮਹੀਨੇ ਦੀ ਸੇਲ ਇਹਨਾਂ ਦੀ ਕਰਾ ਦਿੱਤੀ ਜਾਵੇ, ਜਿਹੜੀ ਰੈਗੂਲਰ ਬੇਸਿਸ ਤੇ ਇਹਨਾਂ ਦੀ ਚੱਲਦੀ ਰਹੇ।
ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਮੇਲੇ ਦੇ ਵਿੱਚ ਦੇਖਿਆ ਕਿ ਪੰਜਾਬ ਭਰ ਤੋਂ ਅਲੱਗ-ਅਲੱਗ ਕਿਸਾਨ ਉਤਪਾਦਕ ਸਮੂਹ ਜੋ ਆਪਣਾ ਪ੍ਰੋਡਕਟ ਤਿਆਰ ਉਹਨਾਂ ਨੇ ਕੀਤਾ, ਇਸ ਮੇਲੇ ਦੇ ਵਿੱਚ ਲੈ ਕੇ ਆਏ ਔਰ ਖਰੀਦਦਾਰਾਂ ਨੇ ਵੀ ਪੂਰੇ ਉਤਸ਼ਾਹ ਦੇ ਨਾਲ ਉਹਨੂੰ ਖਰੀਦਿਆ ਔਰ ਉਹਨੂੰ ਪਰਖਿਆ ਵੀ। ਤੇ ਇਸ ਮੇਲੇ ਦੇ ਵਿੱਚ ਜਿੱਥੇ ਬਹੁਤ ਸਾਰੇ ਖਰੀਦਦਾਰਾਂ ਨੂੰ ਨਵੇਂ-ਨਵੇਂ ਪ੍ਰੋਡਕਟ ਦੇਖਣ ਦਾ ਮੌਕਾ ਮਿਲਿਆ, ਉੱਥੇ ਨਾਲ ਹੀ ਜੋ ਕਿਸਾਨ ਮੇਲੇ ਦੇ ਵਿੱਚ ਐਫ ਪੀ ਓਸ ਆਪਣੇ ਅਲੱਗ-ਅਲੱਗ ਪ੍ਰੋਡਕਟ ਲੈ ਕੇ ਆਏ ਨੇ, ਉਹਨਾਂ ਨੇ ਵੀ ਖਰੀਦਦਾਰਾਂ ਤੱਕ ਆਪਣਾ ਜਿਹੜਾ ਪ੍ਰੋਡਕਟ ਆ ਉਹ ਪਹੁੰਚਾਇਆ। ਸੋ ਇਸ ਤਰ੍ਹਾਂ ਦੇ ਜਿਹੜੇ ਮੇਲੇ ਨੇ ਐਫ ਪੀ ਓ ਦੇ, ਇਹ ਲੱਗਣੇ ਚਾਹੀਦੇ ਨੇ, ਸਮੇਂ ਦੀ ਲੋੜ ਵੀ ਹੈ, ਕਿਉਂਕਿ ਮਾਰਕੀਟਿੰਗ ਦੇ ਨਾਲ ਨਾਲ ਜੋ ਪ੍ਰੋਡਕਟ ਦੀ ਗੁਣਵੱਤਾ ਆ ਉਹ ਵੀ ਜਿਹੜੀ ਇੱਥੇ ਖਰੀਦਦਾਰ ਨੂੰ ਸਹੀ ਮਿਲਦੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਮੇਲੇ ਦਾ ਭਰਪੂਰ ਫਾਇਦਾ ਉਠਾਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
किसान पूरी तरह से सशक्त और सक्षम बने, इस लक्ष्य के साथ हम निकले हैं। देश के किसानों को हर वो साधन संसाधन दिए जाए जिससे वो अपनी आय दोगुनी कर सके।
ये मुस्कान है खुशहाली की, देश के मान की। ये मुस्कान है किसानों की और इस मुस्कान की वजह है प्रधानमंत्री किसान सम्मान निधि योजना, जो अन्नदाताओं की आशाओं की जमीन को पिछले पांच वर्षों से इस तरह सींच रही है कि उनके जीवन में खुशी और आत्मविश्वास की फसल लहलहा रही है। माननीय प्रधानमंत्री जी की दूरगामी सोच का नतीजा है प्रधानमंत्री किसान सम्मान निधि योजना। लगातार तीसरी बार चुनी गई सरकार का पहला निर्णय किसानों के बारे में है। माननीय प्रधानमंत्री द्वारा पीएम किसान योजना की सत्रहवीं किस्त की फाइल पर किया गया हस्ताक्षर मेहनतकश अन्नदाताओं के प्रति सरकार की प्रतिबद्धता को दर्शाता है।
विश्व की सबसे बड़ी डायरेक्ट बेनिफिट ट्रांसफर योजनाओं में से एक प्रधानमंत्री किसान सम्मान निधि योजना में एक पारदर्शी प्रक्रिया के तहत सभी किसान परिवारों को दो हजार रुपए की तीन समान किश्तों के माध्यम से कुल छह हजार रुपए दिए जाते हैं। अब तक सोलह किस्तों द्वारा ग्यारह करोड़ से अधिक पीएम किसान लाभार्थियों को तीन दशमलव शून्य चार लाख करोड़ रुपए से अधिक की धनराशि डायरेक्टली उनके अकाउंट में ट्रांसफर की जा चुकी है।
प्रधानमंत्री किसान सम्मान निधि के तहत
सालाना छह हज़ार की किस्तें मिलती हैं।
यह हमारे लिए एक वरदान साबित हुई है।
ପ୍ରଧାନମନ୍ତ୍ରୀ କିଷାନ ଯୋଜନାରେ ପଞ୍ଜୀକୃତ ହେଲା ପରେ ତା ପରଠାରୁ ଆଜି ପର୍ଯ୍ୟନ୍ତ ବତିଶ ହଜାର ଟଙ୍କା ପାଇଛି।
इस योजना से किसानों के साथ समग्र कृषि का जीर्णोद्धार हुआ है। देश के माननीय प्रधानमंत्री श्री नरेंद्र मोदी जी के विजन के तहत इस योजना को किसान केंद्रित डिजिटल बुनियादी ढांचा में तब्दील किया गया है, जिसमें बिना किसी बिचौलिए के किसानों को सीधे किश्तों का भुगतान किया जाता है। केंद्र सरकार के संकल्प को डिजिटल इंडिया से जोड़ते हुए ये योजना मोबाइल ऐप, ई के वाई सी प्रक्रिया, मोबाइल ऐप से फेस ऑथेंटिकेशन और नो your status module की सुविधा प्रदान करती है, जिससे किसान इस योजना से जुड़ी कोई भी जानकारी सीधे प्राप्त कर सकते हैं। किसानों के जीवन को और आसान बनाने के लिए ए आई चैटबॉट किसान ई मित्र बेहतर कल का एक नया आगाज है। किसान ई मित्र ए आई चैटबॉट एक सच्चे दोस्त की भूमिका निभाते हुए योजना से जुड़ी सारी जानकारी चयनित भाषा में मुहैया कराता है। पीएम किसान की सत्रहवीं किस्त के रूप में आज माननीय प्रधानमंत्री द्वारा नौ दशमलव दो छह करोड़ से अधिक पात्र किसानों को बीस हजार करोड़ रुपए की धनराशि सीधे उनके बैंक खातों में ट्रांसफर की जा चुकी है। केंद्र सरकार की एक और अहम पहल है कृषि सखी, जो ज्ञान और महिला सशक्तिकरण का अद्भुत संगम है। कृषि सखी अभियान द्वारा गांव की महिलाओं को पारंपरिक कृषि प्रथाओं से लेकर नवीन तकनीकों के बारे में प्रशिक्षण दिया जाता है, जो महिला किसानों को आर्थिक व सामाजिक रूप से मजबूत बनाता है। गांव की हर महिला को इस मुहिम से जोड़ने के लिए माननीय प्रधानमंत्री श्री नरेंद्र मोदी जी द्वारा तीस हजार से अधिक स्वयं सहायता समूहों का कृषि सखियों के रूप में प्रमाणीकरण किया गया है।
कृषि सखी हमारी सहेली जैसी हैं और गांव गांव में आती हैं, हमको खेती बाड़ी के बारे में बहुत कुछ सिखाती हैं।
ऐसे अनूठे प्रयासों से देश का किसान स्वाभिमानी, स्वावलंबी, सशक्त और आत्मविश्वासी बन रहा है।